ਤੇ ਗਿਆ ਮੈਂ, ਥੋੜਾ ਕੰਮ ਸੀਗਾ, ਰੈਡੀ ਕਰਨਾ ਸੀ ਕਿਸੇ ਨੂੰ। ਤੇ ਮੈਡਮ ਉੱਥੇ ਆਏ ਸੀਗੇ, ਉਹ ਰੈਡੀ ਕਰ ਗਏ ਆ। ਕੌਣ ਆਇਆ ਵਾ? ਉਹ ਪਾਪਾ ਆਇਆ ਈ। ਕੌਣ ਆਇਆ ਈ? ਦਾਦਾ ਗਾਚ ਗਏ ਹੈਂ। ਵੇ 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 ਵੇ, ਇਹ ਕੀ ਚੱਲਣ ਡਿਆ ਇਹ ਆ? ਹੈਂ?
ਆਖਰੀ ਵਾਲੇ ਸਮੋਸੇ।
ਵੇਹੋ ਕੜੇ ਕੜੇ, ਵੇਹੋ ਉਹਨੇ ਪੀਸ ਰੱਖੇ ਕੜੇ ਕੜੇ। ਹੈਂ, ਪਹਿਲਾ ਮਨ ਮੇਂ ਲੱਡੂ ਫੂਟਾ। ਉਹ ਵੇਹੋ ਵੇ।
ਭੁੱਖ ਬੜੀ ਲੱਗੀ।
ਡਾਂਸ ਕੀਤਾ ਈ? ਹੈਂ? ਚੱਲ ਉੱਠ।
ਚੱਲ ਉੱਠਣਾ ਹੀ ਪੈਣਾ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ। ਜਿਹਦੇ ਪੁਲਸੀਆ ਪੱਗ ਯਾਰ ਉਹਨਾਂ ਨੇ ਬੰਨ੍ਹ ਲਈ ਆ, ਚੱਲੇ ਆ ਵਿਆਹ ਤੇ। ਸੋ ਰੈਡੀ ਹੋ ਕੇ ਬਸ ਬੂਟ ਪਾਉਣੇ ਆ, ਬੂਟ ਪਾ ਤੇ ਚੱਲੀਏ। ਸੰਦੀਪ ਨੇ ਨਹੀਂ ਜਾਣਾ ਵੀ, ਫੈਮਿਲੀ 'ਚ ਕਿਸੇ ਨੇ ਵੀ ਨਹੀਂ ਜਾਣਾ। ਇੱਥੇ ਲਾਗੇ ਹੀ, ਮੈਂ ਇਕੱਲੇ ਨੇ ਚੱਲ ਜਾਣਾ। ਨਾਲ ਜੱਸੀ ਨੂੰ ਵੇਖ ਲੈਣਾ, ਉਹਨੂੰ ਨਾਲ ਲੈ ਲੈਣਾ ਆ, ਉਹ ਵੀ ਰੈਡੀ ਹੋਣ ਡਿਆ ਵਾ। ਪਹਿਲਾਂ ਸੰਦੀਪ ਕਹਿੰਦੇ ਮੈਂ ਨਹੀਂ ਜਾਣਾ ਵੀ, ਬਾਅਦ ਵਿੱਚ ਮੈਂ ਕਿਹਾ ਆ ਚੱਲੀਏਗਾ, ਮੈਂ ਵੀ ਇਕੱਲੇ ਨੇ ਕੀ ਜਾਣਾ ਵਿਆਹ। ਤੇ ਹੁਣ ਚੱਲ ਪਏ ਆ ਨਾਲ ਤੇ ਹੁਣ ਚੱਲੇ ਬਸ ਆਪਾਂ। ਨੇੜੇ ਹੀ, ਘਰ ਦੇ ਨੇੜੇ ਹੀ ਆ ਪੈਲਸ, ਵੱਧ ਤੋਂ ਵੱਧ 5 ਕੁ ਮਿੰਟ ਦਾ ਰਾਹ ਆ, ਪਹੁੰਚ ਜਾਣਾ ਜਲਦੀ ਆਪਾਂ। ਵੇਖ ਕਿੱਡੀ ਤੇਜ਼ ਜਾਣ ਡੇ ਸਕੂਟਰੀ ਤੇ। ਗੁਰਪੁਰਬ ਦੀਆਂ ਤੁਹਾਨੂੰ ਸਾਰੇ ਜਾਣਿਆਂ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਤੇ ਅੱਜ ਗੁਰਪੁਰਬ ਕਰਕੇ ਨਾ ਬਹੁਤ ਜ਼ਿਆਦਾ ਲੰਗਰ ਲੱਗੇ ਰੋਡ ਤੇ, ਤੇ ਰਸ਼ ਵੀ ਕਾਫੀ।
ਉਹ ਖਾ ਲੈ ਤੂੰ।
ਮੈਨੂੰ ਲੱਗਾ ਖਣੀ ਆ ਜ਼ਿਆਦਾ ਤੇਜ਼ ਖਾ ਲਿਆ ਅੱਜ। ਚਿੱਟੀਆਂ ਪੱਟੀਆਂ ਜਿਹੀਆਂ ਬੜੀਆਂ ਫੇਰਤੀਆਂ ਜਿਹੜੀਆਂ। ਹੁਣ ਲਾਈਟਾਂ ਗੁਰੂਆ ਬੜੀਆਂ ਲਾ ਦੇਣੀਆਂ ਇੱਥੇ ਬਟਾਲੇ 'ਚ ਆ ਵੇਸੇ, ਹਰ ਇੱਕ ਜਗ੍ਹਾ ਤੇ ਉਹ ਬਣਾਉਣ ਡੇ ਲਾਈਟ ਦਾ ਸਿਸਟਮ ਜਿਹਾ। ਵਧੀਆ ਕਰ ਦੇਣਾ ਕਿ ਕੰਮ ਐਨ ਵਧੀਆ। ਬਹਿ ਜਾ ਬਹਿ ਜਾ, ਅਮਰੀਕਾ ਬਣ ਜਾਣਾ ਇਹਨੇ, ਵੇਖ ਲਈ ਖਾਸ ਅਮਰੀਕਾ।
ਆ ਤੇ ਨਹੀਂ।
ਪਹੁੰਚ ਗਏ ਵੀਰੇ, ਪਹੁੰਚ ਗਏ, ਆ ਗਏ ਆ ਗਏ। ਕੋਈ ਗੱਲ ਨਹੀਂ, ਤੁਸੀਂ ਕਰੋ ਗਰਮ ਪਕੌੜੇ ਪਕਾੜੇ। ਆ ਗਿਆ ਆ ਗਿਆ।
ਆ ਗਏ ਆ ਗਏ ਬਸ।
ਅਸੀਂ ਖਾਣ ਨੂੰ ਆ, ਟੀਮ ਆਪਣੀ ਤਿਆਰ ਹੁੰਦੀ ਹੈ, ਤਿਆਰ ਪਰ ਤਿਆਰ ਆ।
ਟੀਮ ਆਪਣੀ ਤਿਆਰ ਆ ਬਸ।
ਨਿਆਰੇ ਵਧੀਆ ਕਣੀ ਵੇਖ ਤੂੰ। ਮੈਂ ਹੀ ਕਿਹਾ, ਮੈਂ ਕਰ ਦੋ ਵਧੀਆ ਡੈਕੋਰੇਸ਼ਨ, ਮੈਂ ਆਉਣਾ ਹੈ।
ਆਹੋ।
ਵਧੀਆ ਕਰਤੀ ਇਹਨਾਂ ਨੇ।
ਸਪੈਸ਼ਲ ਫਰਮਾਇਸ਼ ਤੇ ਅੱਧੀ ਮੇਰੀ ਪਾਈ ਹੈ।
ਨਹੀਂ, ਅੱਗੇ ਨਾਲੋਂ ਵਧੀਆ ਬਣਾਤਾ ਯਾਰ ਇਹਨਾਂ ਨੇ, ਹਨਾ ਕੰਨੀ ਸੰਦੀਪ ਹੈ?
ਇੱਥੇ ਲੱਗਣ ਦਿਆ ਪਿਆ।
ਇੱਥੋਂ ਦਾ ਮਾਲਕ ਮੈਂ ਹੀ ਆ।
ਵਾਕਈ ਯਾਰ ਲੱਗਣ ਨੀ ਡਿਆ ਵਿਆਹ ਤੇ। ਜਦੋਂ ਪਕੌੜੇ ਦੇਣਗੇ ਫੇਰ ਲੱਗਣਾ ਵਿਆਹ ਹੈਗਾ ਆ।
ਲੱਗਣਾ ਵਿਆਹ।
ਨਹੀਂ ਆਏ ਸਾਰੇ ਹਨਾ।
ਹਜੇ ਹੁਣੇ ਜੀ ਆਏ ਆ ਸਾਰੇ।
ਹੁਣੇ ਜਿਹੇ ਆਏ ਆ। ਬਰਾਤ ਮੈਂ ਕਹਿੰਦਾ ਹੋ ਗਈ ਚੱਲ ਗਈ, 11 ਵਜੇ ਦਾ ਟਾਈਮ ਦੱਸਿਆ ਕਾਰਡ ਦੇ। ਲਾਵਾਂ ਫੇਰੇ ਵੀ ਹੋ ਗਏ ਨੇ ਤੇ ਡੋਲੀ ਵੀ ਤੋਰ, ਹੁਣ ਤੇ ਡੋਲੀ ਵੀ ਤੋਰਤੀ ਨਹੀਂ ਆ ਹਨਾ।
ਇਹ ਵੇਲੇ ਨਾ ਇਹ ਹਾਂ, ਧੱਕਾ ਧੱਕਾ ਲਾ ਕੇ ਤੇ ਵਾਪਸ ਜਾਣ ਘਰ ਨੂੰ। ਕਰੋ ਚੈੱਕ, ਹੁਣ ਵਧੀਆ ਬਣਾਤਾ ਇਹਨਾਂ ਨੇ ਯਾਰ, ਪੈਲਸ ਐਂਡ ਕਰਾਤੀ ਹੈ। ਕਾਰਡ ਤੇ ਉਹਨਾਂ ਟਾਈਮ ਦਿੱਤਾ 10 ਵਜੇ ਦਾ ਤੇ ਇੱਥੇ 1:30 ਵੱਜ ਗਿਆ ਜੇ ਤੇ ਅਜੇ ਅਜੇ ਕੋਈ ਨਹੀਂ।
ਉਹ ਨਾ ਹੀ ਹੋ ਗਏ।
ਤੇ ਇੱਧਰ ਜੇ ਆ ਵੇਖੋ, ਵੈਰਾਈਟੀ ਚੱਲੀ ਕੋਈ ਨਹੀਂ ਅਜੇ, ਚੱਲਣੀਆਂ ਵਾ ਤੇ ਬਾਕੀ ਛੱਡਣੀ ਕੋਈ ਨਹੀਂ ਅਸੀਂ।
ਹਜੇ ਵੈਰਾਈਟੀ ਚੱਲੀ ਕੋਈ ਨਹੀਂ, ਹਜੇ ਚੱਲਣੀਆਂ ਵਾ, ਬਾਕੀ ਛੱਡਣੀ ਕੋਈ ਨਹੀਂ।
ਹਾਂ, ਉਹ ਤੇਰੀ ਬੜੀ ਹੋ ਜੀ।
ਸਵਾਰਤਾ ਹੀ ਤਾਰਾਂ ਜੁੜ ਗਈਆਂ ਨੇ ਆਪਸ ਚ।
ਨਹੀਂ ਨਹੀਂ, ਉਹ ਡੇ ਕਿੱਲ ਠੋਕਣ ਡੇ ਛਾਣੀ ਥੋੜੇ ਨਾਲ।
ਕਿਹੜਾ ਉਹ ਘਰ ਠੋਕਣ ਦੇ ਆ।
ਉਹ ਤੇ ਮਹਿੰਦਰ ਬੈਕ ਸਾਈਡ ਕੰਮ ਡਿਆ ਚਲਾਉਣ।
ਹਾਂ, ਸ਼ਾਨੀ ਥੋੜਾ ਜਿਹਾ ਡੰਡਿਆ ਮਗਰ।
ਹਾਂ, ਉਸ ਤੋਂ ਬਾਅਦ ਉਹਨੇ ਕਰਨੀ ਹੈ ਸਿਟੀ ਸਕੈਨ।
ਹਾਂ,
ਕਿੱਦਾਂ, ਓਕੇ ਹੋ ਗਿਆ ਕੰਮ?
ਓਕੇ ਹੋ ਗਿਆ ਵਾ।
ਅੱਜ ਥੋੜੇ ਪਕੌੜੇ ਛਕੇ ਕਿਉਂਕਿ ਅੱਜ ਸਵੇਰੇ ਵੀ ਉਹ ਸਮੋਸੇ ਚੱਲੇ ਆ ਪ੍ਰਭਾਤ ਫੇਰੀ ਦੇ, ਉਹ ਤੋਂ ਪਹਿਲਾਂ ਵੀ ਅਗਲੇ ਦਿਨ ਪਕੌੜੇ।
ਸਮੋਸੇ 10 ਕਿਲੋ ਚੱਲਣ ਦੇ।
ਹੁਣ ਦਿਲ ਨਹੀਂ ਕਰਨ ਡਿਆ, ਮੂੰਹ ਮੁੜ ਗਿਆ ਹੁਣ। ਹੁਣ ਮੂੰਹ ਮੁੜ ਗਿਆ,
ਹੁਣ ਮੂੰਹ ਮੁੜ ਗਿਆ, ਹੁਣ
ਮੂੰਹ ਮੁੜ ਗਿਆ।
ਮੂੰਹ ਮੁੜ ਗਿਆ ਤੇ ਸਬਜ਼ੀ ਦਾ ਇੰਤਜ਼ਾਰ ਹੋਣ ਡਿਆ ਵਾ।
ਕਿਹੜੀ ਆ
ਸਬਜ਼ੀ ਕੋਈ ਲੱਗੇ ਘੈਂਟ ਜੀ ਕੋਈ, ਜਿਹੜਾ ਮੂੰਹ ਨੂੰ ਪਾਣੀ ਆ ਜਾਏ ਨਾਲ।
ਭਾਜੀ? ਉਦਾਂ ਇਹ ਆ ਵੀ ਇਹਦਾ ਮੂੰਹ ਦੱਸਿਓ, ਵੇਖੋ ਕਿੱਥੋਂ ਸ਼ੁਰੂ ਹੁੰਦਾ, ਬੱਲੇ ਬੱਲੇ ਬੱਲੇ, ਕਿੱਥੇ ਜਾ ਕੇ ਮੁੱਕਦਾ।
ਮੰਮਾ, ਤਿੰਨ ਬੁਰਕੀਆਂ ਵੇਖੀਆਂ ਕਦੀ ਏਡੀਆਂ ਏਡੀਆਂ ਇਕੱਠੀਆਂ ਮੂੰਹ 'ਚ ਪਾ ਲੈਣਾ ਮੈਂ।
ਐਡਾ ਤਗੜਾ ਮੂੰਹ
ਕਰਦਾ ਕੋਈ ਵਰਲਡ ਰਿਕਾਰਡ, ਮੈਨੂੰ ਦੱਸੂਗਾ ਪਹਿਲਾਂ।
ਆ।
ਕਿਉਂ ਮਾਹੌਲ ਜਿਹਾ ਬਣ ਨਹੀਂ ਡਿਆ।
ਆ ਜਾ ਉਹਦੇ ਨਾਲ ਸਟਾਲ ਨਾ ਸਟਾਲ ਨਾਲ ਚੱਲੀਏ ਚੱਲ।
ਸਟਾਲ ਕਹਿੰਦਾ ਪੰਡਾਲ 'ਚ ਚੱਲੀਏ ਗਰਾਊਂਡ 'ਚ ਲੱਤਾਂ ਨੂੰ ਜ਼ੋਰ ਪੈਂਦਾ। ਫੇਰ ਚੱਕਰ ਮਾਰ ਕੇ ਫੇਰ ਆ ਜਾਣਾ।
ਉਹ ਅੰਦਰੇ ਚੱਲ ਜਾਂਦੇ ਯਾਰ, ਮੰਨ ਗੱਲ, ਅੰਦਰੇ ਬਾਹਰ ਨੇ ਜਾਗਾ।
ਅੰਦਰੇ ਗੁਰੂਆ, ਬਾਹਰ ਤੇ ਗਰਮੀ ਬੜੀ ਆ।
ਹਾਂ, ਤਿਆਰ ਤਾਂ ਹੁੰਦੇ ਰਹੀਦਾ।
ਤਿਆਰ ਤਾਂ ਹੁੰਦੇ ਰਹੀਦਾ ਵਾ।
ਸੱਸੇ ਟਿੱਪੀ ਤੱਤਾ ਰਾਰੇ ਕੰਨਾ ਜੀ ਮੋਤੀ।
ਗਾਜਰ ਜੀਓ ਮੋਤੀ।
ਸੰਦੀਪ ਦਾ ਫੇਵਰੇਟ ਹੈਗਾ ਡੋਸਾ, ਇਹਨੇ ਖਾ ਕੇ ਜਾਣਾ ਹੁੰਦਾ ਆ। ਲੈ ਵੀ ਹੁਣ ਚੱਲ ਪਏ ਘਰ ਨੂੰ। ਹੁਣ
ਖਾ ਖਾ ਨੂਡਲ ਤੇ ਵੱਖੀ ਚੜ ਗਈ।
ਰੋਟੀ ਨਹੀਂ ਖਾਧੀ, ਰੋਟੀ ਨੇ ਦਿਲ ਨਹੀਂ ਕੀਤਾ ਕਿਉਂਕਿ ਸਵੇਰ ਦਾ ਮਟੀਰੀਅਲ ਬੜਾ ਖਾ ਲਿਆ ਤੇ ਰੋਟੀ ਮੂੰਹ ਮੁੜ ਗਿਆ।
ਰੋਟੀ ਜੀ ਨਹੀਂ ਕੀਤਾ ਸੀ, ਸਵੇਰ ਦੇ ਸਮੋਸੇ ਨਹੀਂ ਪਚਣ ਡੇ ਤੇ ਰੋਟੀ ਮੂੰਹ ਮੁੜ ਗਿਆ।
ਹਾਂ, ਚੱਲ ਆ ਜਾ, ਤੁਰਪਾ ਤੁਰਪਾ।
ਚਲੋ ਚਲਤੇ ਚਲੋ ਚਲਤੇ ਚਲੋ ਚਲਤੇ ਚਲੋ।
ਚਲਤੀ ਫਿਰੂ ਉੜਤੀ ਫਿਰੂ ਮਸਤ ਗਗਨ ਮੇ ਹੈ। ਹੁਣ ਜਾ ਕੇ ਜਿਹੜਾ ਅਗਲਾ ਵਿਆਹ ਆ ਉਹ ਵੇਖਣਾ ਵੀ ਕਿੰਨੀ ਨੂੰ ਤਰੀਕ ਵੇਖ ਲੈਣੀ, ਠੀਕ ਆ?
ਆਹੋ, ਉਹ ਤਰੀਕ ਵੇਖਣੀ ਹੁਣ, ਅਗਲੇ ਵਿਆਹ ਨੂੰ ਮੋਰਚਾ ਸਾਂਭੀਏ।
ਆਹ ਕਿਉਂਕਿ ਤੁਹਾਨੂੰ ਪਤਾ ਆਪਣੀਆਂ ਬੁਕਿੰਗ ਬਹੁਤ ਆ, ਬੁਕਿੰਗ ਬਹੁਤ ਜ਼ਿਆਦੀ ਹੈ ਤੇ ਬਹੁਤ ਜ਼ਿਆਦਾ।
ਡਿਊਟੀ ਬੜੀ ਪੈਂਦੀ ਰਹਿੰਦੀ ਆ, ਬੁਕਿੰਗ ਬਹੁਤ ਜ਼ਿਆਦੀਆਂ। ਲੈ ਵਾਹ ਦੇ ਵਿਆਹ।
ਸਹੀ ਗੱਲ ਯਾਰ, ਤਾਂ ਵਿਆਹ ਬੜੇ ਪਏ ਗੁਰੂਆ। ਅਜੇ ਇੱਕ ਵਿਆਹ ਪਿਆ ਨਾ ਜੇ ਹੋਰ ਹਨਾ, ਉਹ ਕਿੱਥੇ ਭਲਾ?
ਅੰਮ੍ਰਿਤਸਰ।
ਅੰਮ੍ਰਿਤਸਰ।
ਓ ਜੀਓ ਮੋਤੀ, ਪੈਲਸ ਤਕੜਾ ਹੀ ਹੋਣਾ ਈ ਫਿਰ ਅੰਮ੍ਰਿਤਸਰ ਵਾਲਾ।
ਹਾਂ ਜੀ ਮੋਤੀ। ਹਾਂ ਹਾਂ, ਸਹੀ ਗੱਲ। ਆਵਾਜ਼ ਵੀ ਕਿੰਨੀ ਕੀਤੀ ਹੈ ਹਰਗੁਣ, ਉਹਨਾਂ ਪੈ ਜਾਣਾ ਹੀ ਮੁੜ ਕੇ। ਉਹਨੇ ਗਾਣਿਆਂ ਦੀ ਕਿੰਨੀ ਆਵਾਜ਼ ਕੀਤੀ ਵੀ ਹੈ। ਸਹੀ ਹਰਗੁਣ, ਛੋਟੇ ਛੋਟੇ ਡੋਗੀ, ਛੋਟੇ ਜਿਹੇ ਹਨਾ। ਹਾਂ, ਹੁਣ ਘਟਾਤੀ ਆਵਾਜ਼ ਨੇ, ਬੜੀ ਤੇਜ਼ ਕੀਤੀ। ਚੱਲ ਠੀਕ ਹੈ, ਚੰਗਾ ਮੰਮੀ। ਚੱਲੇ ਆਪਾਂ ਗੋਪੀ ਹੋਣਾ ਕੋਲ। ਚੱਲ ਚੰਗਾ ਹੈ ਡੈਡੀ, ਸਤਿ ਸ਼੍ਰੀ ਅਕਾਲ। ਓਕੇ, ਚੱਲ
ਆਈ ਨਹੀਂ।
ਮੱਛੀ ਪਾ ਦੇ ਘੁੱਟ ਕੇ, ਦਾਦੀ ਨੂੰ ਘੁੱਟ ਦੇ, ਦਾਦਾ ਨੂੰ ਘੁੱਟ ਕੇ ਮੱਛੀ ਪਾ ਦੋ। ਚਲੋ ਚੱਲੀਏ।
ਤੈਨੂੰ
ਰੱਖੋ ਸੋ ਲੈ ਜਾ ਜਾ, ਬਹਿ ਜਾ। ਠੀਕ
ਚੱਲ ਤੂੰ ਰਹਿ, ਬਾਏ।
ਡੈਡੀ ਵਿਚਾਰੇ ਉਹ ਖਲੋਤੇ।
ਆ ਜਾਣਾ।
ਉਹ ਡੈਡੀ ਸਾਹਮਣੇ।
ਰੁੱਟ ਜਾਈਦਾ।
ਚੱਲ ਠੀਕ ਹੈ, ਚੰਗਾ ਮੰਮੀ।
ਹਾਂ, ਕਿਰਨ ਵਾਂਗੂ ਅੱਥਰੂ ਉੱਤੇ ਰੱਖਿਆ।
ਚੰਗਾ ਡੈਡੀ।
ਓਏ ਬਾਏ।
ਬਾਏ ਕਰ ਦਾਦਾ।
Bye bye bye.
Daddy bye.
Bye ਦਾਦੂ।
ਬਾਏ।
ਚੰਗਾ ਮੰਮੀ। ਲੈ ਪੈਟਰੋਲ ਪੰਪ ਆ ਗਿਆ ਤੇ ਭਰਾ ਵੀ ਨਾਲ ਹੀ ਆ ਗਿਆ।
ਹਾਂ।
ਠੀਕ ਨੀ ਗੱਲ?
ਮੈਂ ਪੈਟਰੋਲ ਪੰਪ ਤੋਂ ਹੁਣੇ ਬੈਠਾ, ਹੁਣੇ ਪੈਟਰੋਲ ਪੰਪ ਤੋਂ ਹੀ।
ਕਹਿ ਘਰੋਂ ਲਿਆਂਦਾ ਭਰਾ ਨੂੰ।
ਨਹੀਂ, ਘਰੋਂ ਲਿਆਂਦਾ ਭਰਾਵਾ, ਘਰੋਂ ਹੋਇਆ।
ਗੋਪੀ ਦੇ ਪਿੰਡਾਂ ਦਾ ਹਨੇਰਾ ਬੜਾ ਵਾ ਤੇ ਹੁਣ ਜ਼ਿਆਦਾ ਟਾਈਮ ਹੋ ਗਿਆ ਤੇ ਮੈਂ ਕਿਹਾ ਰਹਿਣ ਦੇਣਾ, ਹੁਣ ਕੱਲ ਸਹੀ ਜੇ ਉਹਦੇ ਪਿੰਡਾਂ ਵੱਲ। ਹੁਣ ਇੱਧਰ ਮੀਨੂ ਦੀਦੀ ਹੁਣ ਨਾਲ ਆ ਗਏ ਆ, ਇੱਧਰ ਰੁਕ ਜਾਂਦੇ ਆ। ਕਿਉਂ ਵੇਖ ਲਾ, ਦੀਪਮਾਲਾ ਹੋਈ ਕਿ ਨਹੀਂ? ਵਾਹਿਗੁਰੂ ਮਹਾਰਾਜ। ਇੱਕੋ ਹੀ ਜਗੀ, ਇੱਕੋ ਹੀ। ਦੂਜੀ ਜਗਣ ਦੀ ਨਹੀਂ ਜਗਣ ਦੀ ਯਾਰ। ਕਿਹਦੇ ਕਿਹਦੇ ਵਾਸਤੇ ਖੜਨਾ ਆ?
ਦਾਦੂ ਵਾਸਤੇ।
ਦਾਦੂ ਵਾਸਤੇ ਖੜਨਾ ਸੀ ਤੇ ਪਾਪਾ ਵਾਸਤੇ ਨਹੀਂ ਖੜਨਾ?
ਹਾਂ। ਕੱਲਾ ਵਾ।
ਨਹੀਂ, ਉਹ ਸਵੇਰੇ ਲੈ ਜੀ, ਸਵੇਰੇ।
ਆਜਾ।
ਅੱਛਾ, ਦਾਦੂ ਵਾਸਤੇ ਕਿੱਥੇ ਈ ਓ?
ਆ।
ਰੱਖ ਲਿਆ ਵਾ? ਅੱਛਾ, ਕਹਿੰਦੇ ਆ ਨਮਕੀਨ ਮੇਰੇ ਜੋਗਾ ਤੇ ਦਾਦੂ ਜੋਗਾ ਵੀ ਰੱਖਿਆ।
ਚਲੋ ਚਲੋ।
ਕੀ ਹੋਇਆ ਵਾ? ਨਹੀਂ ਚੱਲੀ, ਨਹੀਂ ਚੱਲੀ ਪੁੱਤ, ਨਹੀਂ ਚੱਲੀ ਯਾਰ, ਨਹੀਂ ਚੱਲੀ। ਕਿਆ ਪਾਪਾ ਲੱਗ ਗਏ। ਕਿੱਥੇ ਆਏ ਆ?
ਹੈ ਯਾਰ, ਨਹੀਂ ਹੋਣਾ ਚਾਹੀਦਾ ਸੀ।
ਅੰਮ੍ਰਿਤਸਰ ਗਾਉਣ। ਕਰੋ ਚੱਕ। ਆ ਵਾਹ, ਵੇਖੋ ਮੈਡੀਕਲ ਸਟੋਰ ਤੇ ਕਿੱਦਾਂ ਭੀੜੀ ਦਾ ਲੰਗਰ ਲੱਗਣਾ ਹੁੰਦਾ।
ਇਹਦੇ ਫ੍ਰੀ ਦੀ ਮਿਲਦੀਆਂ ਰੇ।
ਆਹੋ। ਪਾਪਾ ਜੀ ਵਿਚਾਰੇ ਦਵਾਈ ਲੈਣ ਆਏ ਆ।
ਅੱਜ ਪੇੜ ਮਾਰ ਰਹਿੰਦਾ।
ਆ ਉਦੋਂ ਕਹਿੰਦਾ ਨਾ ਨਾਸ਼ਤਾ ਨਹੀਂ ਕਰ ਲਾ ਤਾਂ ਵੀ ਗੋਟਾ ਅਗਲਿਆਂ ਨੇ।
ਗੁੱਟ ਲਾਤਾ, ਚੁੰਡੀਆਂ ਵੜਦਾ,
ਬਗਾਨੇ ਪੁੱਤ ਨੇ ਗੁੱਟ ਲਾ ਤਾਂ ਨਹੀਂ।
ਚੁੰਡੀਆਂ ਵੜਦਾ ਨੇ, ਗੁੱਟ ਲਾਤਾ ਮੈਂ।
ਕਿੱਧਰ ਜਾਈ ਜਾਂਦੇ ਆ ਭੈਣ ਦੇ ਵੀਰੇ? ਇੱਧਰ ਨੂੰ ਜਾਣਾ, ਗਾਂਹ ਜਾਂਦੇ ਲੈਣ।
ਜਾ ਓਏ, ਪਰ ਆਪਣੇ ਸਹੁਰੇ ਪਿੰਡ ਦੀਆਂ ਗੱਲਾਂ ਨਹੀਂ ਪਤਾ ਤੈਨੂੰ।
ਨਹੀਂ ਨਹੀਂ, ਪਤਾ ਵਾ ਮੈਨੂੰ, ਜਦੋਂ ਦਿਮਾਗ ਫਿਰਿਆ ਉਹਦੇ ਨਾਲ।
ਆਪਾਂ ਖੜੇ ਨਾਨ।
ਆਏ ਓਏ, ਅੱਜ ਖਾਵਾਂਗੇ ਨਾਨ। ਚੱਲ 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 ਚੱਲ, ਬਹਿ ਜਾ।
ਚੱਕਦੇ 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 ਚੱਲਦਾ ਹੀ ਰੇਲਮਾ।
ਚੱਕਦੇ ਚੱਕਦੇ ਚੱਕਦੇ, ਰੇਸ ਤੇ ਜ਼ਿਆਦਾ। ਚੱਲ ਚੱਲ।
ਓਏ ਜੇ ਆਪਾਂ ਪਾਰਟੀ ਇੱਧਰ ਵੇਖ ਤੂੰ।
ਚੱਲ, ਆ ਜਾ ਆ ਜਾ।
ਨਹੀਂ ਯਾਰ, ਚੱਲ ਚੱਲੀਏ ਪਿੰਡ ਚੱਲੀਏ, ਵਾਰਾ ਖਾਨੇ ਇੱਥੇ ਨਹੀਂ ਵਾਰਾ ਖਾਣਾ।
ਇੱਥੇ ਨੀ ਵਾਰਾ ਖਾਂਦੇ ਅਸੀਂ, ਅਸੀਂ ਪਿੰਡ ਹੀ ਵਾਰਾ ਖਾਂਦੇ ਆ।
ਚੱਲੀਏ ਪਿੰਡ ਹੀ ਵਾਰਾ ਖਾਨੇ।
ਆਹ ਵੇਲਾ ਉਹ ਮੇਰੀ ਐਮਜੀ ਲੱਗੀ ਆ, ਬਸ ਉਹਨੂੰ ਰੰਗ ਬਲੈਕ ਕਰਤਾ ਤੇ ਇੱਕ ਨੰਬਰ ਪਲੇਟ ਮੈਂ ਕਿਹਾ ਚੇਂਜ ਕਰ ਦੋ।
ਉਹਨੂੰ ਬਟਾਲਾ ਹੀ ਰਾਸ ਹੁੰਦਾ ਵਾ। ਰੰਗ ਬਲੈਕ ਕਰਤਾ। ਆਹ ਵੀਆਈਪੀ ਦਿਖਾਤੀ ਆ ਛੇਤੀ ਨਾਲ।
ਠੀਕ ਆ ਦੋਵੇਂ। ਆਹ ਹੋਰ ਕੀ ਕੀ ਹਾਲ ਜੇ? ਐਂਡ ਕਰ ਬਾਤ।
ਜਸ਼ਨ ਡਿਆ ਭਰਾ ਪੂਰਾ।
ਕਮੀਜ਼ ਭਲਾ ਕਿਹੜੀ ਪਾਈ ਹੈ?
ਜਸ਼ਨ ਡਿਆ ਵਾ ਤੇ ਕਾਟਨ ਦੀ ਪਾਈ, ਕਾਟਨ, ਕਾਟਨ ਦੀ ਆ।
ਜਲੂਸ ਕਢਾਉਣ ਲੱਗੇ ਅੱਜ ਵੇਖੀ ਬਾਅਦ ਪੂਰਾ ਜਲੂਸ ਕਢਾਉਣਾ ਹੀ ਮੇਰਾ।
ਮੈंने ਕਾਟਨ ਦੀ ਕਮੀਜ਼
ਉਹ ਸ਼ਰਮਾ ਸ਼ਰਮਾ ਅੰਮ੍ਰਿਤਸਰ ਵਾਲੇ ਚ ਨਹੀਂ ਵੜਨਾ ਦਫਾ ਬੇਇੱਜ਼ਤੀ ਬਹੁਤ ਹੋਣੀ ਆ।
ਕਾਹਦੀ ਗੱਲ?
ਉਹ ਕਹਿਣਾ ਦਿਹਾੜੀ ਵਾਲਾ ਸਾਲਾ ਪਰਨਾ ਬੰਨ੍ਹ ਕੇ ਤੇ ਮਾਲ ਚ ਵੜ ਗਿਆ ਜੀ।
ਨਹੀਂ ਨਹੀਂ, ਜਾਣਾ ਜਾਣਾ। ਇਹ ਝੋਲੇ ਪਾੜ ਗਏ ਵੇ ਹੈਂ। ਹੁਣ ਚੱਲੇ ਆਪਾਂ।
ਸ਼ੋਪਿੰਗ ਇੰਨੀ ਕਰ ਲਈ ਤੇ ਝੋਲੇ ਪਟਨੇ ਆ ਜਾਂਦੇ ਕੀ ਹੱਥ ਹੀ ਆਉਂਦੇ ਝੋਲੇ ਦੇ।
ਸਹੀ ਗੱਲ ਹੈ, ਹੁਣ ਆਪਾਂ ਚੱਲੇ ਬਟਾਲੇ ਨੂੰ। ਚਲੋ ਚੱਲੀਏ, ਟਾਈਮ ਨਾ ਲਾ ਇੰਨਾ, ਟਾਈਮ ਲੱਗੇਗਾ। ਚੱਲ ਆ ਯਾਰ, ਮਾਰ ਛਾਲ, ਚੱਲ ਆ ਜਾ। ਉਹ ਤੇਰੀ, ਚਲੋ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਚਾਚੀ ਵਾ ਕਹਿੰਦੀ ਹੁਣ ਹੱਥ ਨਾ ਹਿਲਾਉਣਾ ਪਵੇ ਬਸ ਹਨਾ।
ਹਾਂ, ਹੱਥ ਨਾ ਐ ਸਿੱਧੇ, ਮਤਲਬ ਚੀਜ਼ਾਂ ਕੋਲ ਆਈ ਜਾਣ, ਵੈਰਾਈਟੀ ਹਰ ਕੋਈ ਕੋਲ ਆਈ ਜਾਵੇ, ਚਿੱਥਣੀ ਵੀ ਨਾ ਪਵੇ।
ਬਸ ਹੱਥ ਨਾ ਮਤਲਬ ਕੋਲ ਆਪੇ ਆਈ ਜਾਣ ਬਸ। ਆਹੋ, ਇੱਥੇ ਸਾਡੇ ਦੋਵੇਂ ਹੱਥ ਫੜੇ ਤੇ ਚਾਚੀ ਮੈਨੂੰ ਕਹਿੰਦੀ ਕੁੜੀ ਸੰਭਾਲ, ਤੂੰ ਕੁੜੀ ਸੰਭਾਲ।
ਆਹ ਕੁੜੀ ਸੰਭਾਲ ਆ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਅਸੀਂ ਬੈਗ ਸਾਂਭੀਏ, ਕੁੜੀ ਸਾਂਭੀਏ।
ਆਏ ਵੇਖਿਆ ਅਸੀਂ ਬੈਗ ਸਾਂਭੀਏ 10 ਕਿਲੋ ਦੇ ਕੱਪੜੇ ਹੀ ਪਾ ਲਿਆਂਦੇ ਆ।
ਹੈਂ, ਤੂੰ ਤੂੰ ਤੁਰਨੇ ਆ। ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ ਬਾਬੂ। ਅੱਗੇ ਮੇਰੇ ਵਾਂਗੂ ਸਰੀਰ ਦੀ ਮਾੜੀ ਜਿਹੀ ਹੈਗੀ ਆ, ਇੱਕੋ ਥਾਂ ਚੱਲ ਜਾਣਾ।
ਇਹਨੇ ਵਿੱਚ
ਚੱਲ ਚੱਲ ਤੁਰ, ਮਾਤਾ ਆ ਗਈ ਓ।
ਮਾਰੀ ਖੁੱਲ ਜਾਣੀ ਸਾਰਾ ਮੈਂ ਮੈਕਸ ਵਾਲੀ ਹੁਣ।
ਬਣੀ। ਮੈਂ ਕਹਿੰਦਾ ਮੈਂ ਤੇ ਆਪਾਂ ਆਪਣਾ 16 ਪ੍ਰੋ ਮੈਕਸ ਤੋਂ ਹੀ ਜਾਣਾ, 17 ਦੀ ਫੀਲ ਲੈਣ ਡਿਆ ਜੇ।
ਆਹੋ
ਮੈਂ ਕਿਹਾ ਗੱਲ ਕਰਨ ਡਿਆ ਕਈ ਬੰਦੇ ਨਾਲ ਵੀ ਜੇ ਕਿਸ਼ਤਾਂ ਹੋ ਜਾਣ ਚੰਗੀ ਗੱਲ।
ਹਾਂ,
ਭਾਪੇ ਨੇ ਕਹਿਣਾ ਗੱਡੀ ਕਿ ਵੇਲਣੇ ਚ ਬਾਂਹ ਆਈ, ਗੱਡੀ ਦੀਆਂ ਕਿਸ਼ਤਾਂ ਤਰਨ ਨੀ ਡਈਆਂ।
ਮੈਂ ਏਡੀ ਕਿਸ਼ਤੀ ਇਹਦੇ ਪੰਜ ਪੈਸੇ ਲਾਉਂਦਾ ਹਾਂ। ਮਹਾ
ਗੱਡੀ ਸਾਹਮਣੇ ਲਾਤੀ ਆ, ਕੱਕਰ ਨਹੀਂ ਪੈਣਾ, ਲਾ ਦੇਣਾ ਸੀ। ਇੱਥੇ ਹੁੰਡਾਈ ਵਾਲਿਆਂ ਨੇ ਗੱਡੀ ਵੇਖਣ ਵਾਸਤੇ ਆਏ ਆ। ਉਹ ਕਿਹੜੀ ਗੱਡੀ ਆਈ ਭਲਾ ਨਵੀਂ?
ਵੈਨਿਊ।
ਹਾਂ, ਵੈਨਿਊ। ਕਹਿੰਦੇ ਵੀ
ਮੈਂ ਲਾਂਚ ਕੀਤੀ, ਮੈਂ ਭਲਾ ਵੇਖ ਕੇ ਆਵਾਂ ਏਜੰਸੀ ਚ ਲਾਈ ਕਿ ਨਹੀਂ ਇਹਨਾਂ ਨੇ। ਮੈਂ ਫਿਰ ਦਬਕਾ ਮਾਰਾਂ ਇਹਨਾਂ ਨੂੰ।
ਖਿੱਚ ਕੇ ਰੱਖ ਯਾਰ, ਇੱਧਰ ਨੂੰ ਜਾ, ਦਬਕਾ ਉਹਨੇ ਮਾਰ ਦੇਣਾ, ਵੇਖ ਲਾ।
ਹਾਂ, ਆ ਵੇਖ ਲਾ,
ਤੇਰੀ ਕੰਪਨੀ ਦੀ ਗੱਡੀ ਜਾਣ ਡਈ ਆ।
ਮੈਂ ਕਰਦਾ ਗੱਲ ਇਹਨਾਂ ਨਾਲ। ਮੇਰੀ ਕੰਪਨੀ ਦੀ ਗੱਡੀ ਤੇ ਗਾੜੀ ਰੱਖਣੀ ਨਹੀਂ ਦੇ।
ਹਾਂ,
ਆਹ ਅੰਕਲ ਦੀ ਗੱਡੀ ਕਿਉਂ ਲਾਈ? ਮੈਂ ਦੇਖ
ਕਿੱਦਾਂ ਕਿੱਦਾਂ, ਪਾਣੀ ਦੀ ਨੀ ਲੋੜ?
ਪਾਣੀ ਪੁੱਛਣੇ, ਮੈਂ ਪਾਣੀ ਦੀ ਨੀ ਲੋੜ, ਖੰਘ ਵਾਲੀ ਦਵਾਈ ਹੈਗੀ ਤੇ ਉਹ ਲੈ ਆਓ।
ਗਲਾ ਖਰਾਬ ਹੈ ਕਿ ਨਹੀਂ?
ਗਲਾ ਖਰਾਬ।
ਜਾਂ ਤੇ ਕੋਈ ਕਾਲੀ ਦਵਾਈ ਹੈਗੀ ਤੇ ਉਹ ਲੈ ਆਓ ਗੋਲੀ ਵੱਟ ਕੇ, ਕਿ ਨਹੀਂ?
ਹਾਂ, ਗੋਲੀ ਵੱਟ ਗਏ।
ਉਹ ਵੀ ਚੱਲ ਜੂਗੀ, ਉਹ ਵੀ ਮਾੜੀ ਚੀਜ਼ ਨਹੀਂ।
ਮਾਲਕ ਬੈਠਾ ਵੇਲਾ, ਮਾਲਕ ਆਇਆ ਈ ਉਹਦੇ ਆ ਵੇਲਾ ਟੁੱਟੇ ਟੇਬਲ ਦੇ ਬਾਹਰ।
ਆਪ ਮਾਲਕ ਆਪ ਹੀ ਕਈ ਵਾਰੀ ਨਾ।
ਕੌਫੀ ਲਿਆ ਛੋਟੂ।
ਕੌਫੀ ਦੇ ਨਾਲ ਸਾਰੀਆਂ ਗੱਡੀਆਂ ਚਾਬੀਆਂ ਮੰਗਾ।
ਹਾਂ, ਕੌਫੀ ਨਾਲ ਚਾਬੀਆਂ ਮੰਗਾ, ਮੈਂ ਚੈੱਕ ਕਰਕੇ ਵੇਖਾਂ ਇਹ ਨਾ ਭਰਾਵਾ ਸਮਾਨ ਡੰਮਦੇ।
ਅੱਜ ਨਾਲੇ ਦਾਨ ਕਰਨੀਆਂ ਗੱਡੀਆਂ, ਅੱਜ ਦਾਨ ਕਰਨੀਆਂ ਗੱਡੀਆਂ।
ਇਹ ਨਾ ਦਾਨ ਨਹੀਂ ਕਰਨੀਆਂ, ਦਾਨ ਤੇ ਕਰਨੀਆਂ, ਇਹਨਾਂ ਵਿੱਚ ਸਮਾਨ ਡੰਮਦੇ ਆ, ਇਹ ਤੇਲ ਕੱਢ ਲੈਂਦੇ ਗੱਡੀਆਂ 'ਚ।
ਅੱਜ ਇਹਨਾਂ ਦੇ ਦਿਵਾਲੇ ਹੀ ਆ ਸਾਰੀ ਦਿਹਾੜੀ।
ਅੱਜ ਦਿਵਾਲੇ, ਅੱਜ ਸਾਰੀ ਦਿਹਾੜੀ ਇਹ ਗੱਡੀ ਚੈੱਕ ਕਰਨੀ ਹੈ ਕੌਣ ਕਿਹੜੇ ਕੰਮ ਕਰਦਾ।
ਸਾਰੇ ਬੰਦੇ ਸੱਦੇ ਆ ਤਾਂ ਕਰਕੇ ਇੱਥੇ ਅੱਜ।
ਅੱਜ ਨਾਲ ਤਨਖਾਹ ਦਾ ਟਾਈਮ ਹੋਇਆ ਨਾ, ਅੱਜ ਦੇਣੀਆਂ ਪੈਣੀਆਂ ਇਹਨੂੰ।
ਆਹ ਨਾਲੇ ਅੱਜ ਭਲਾ ਬਾਹਰ ਕੋ, ਅੱਜ ਬਾਹਰ ਕੋ ਬੈਠੇ ਭਲਾ ਆਪਾਂ ਇੱਥੇ, ਕਿਉਂਕਿ ਉੱਥੇ ਅੰਦਰ ਤੁਹਾਡੇ ਆਫਿਸ 'ਚ ਜਗ੍ਹਾ ਘੱਟ ਹੈ, ਇੱਥੇ ਬਾਹਰ ਤਾਂ ਬੈਠੇ ਬੰਦੇ ਸਾਰੇ ਖਲੋ ਜਾਣਗੇ ਦੁਆਲੇ ਦੁਆਲੇ।
ਕੈਸ਼ ਲਿਆਂਦਾ ਸੱਚ, ਉਹ ਗੱਡੀ 'ਚ ਰਹਿ ਗਿਆ ਕੈਸ਼। ਹੈਂ? ਆਹੋ। ਹਾਂ ਹਾਂ, ਆਫਿਸ 'ਚ ਫਿਰ ਜਗ੍ਹਾ ਥੋੜ੍ਹੀ ਜ਼ਿਆਦਾ ਘੱਟ ਵਾ ਤੇ ਫਿਰ ਐਵੇਂ ਕੰਧਾਂ 'ਚ ਵੱਜਦੇ ਫਿਰਨਗੇ। ਕੰਧਾਂ 'ਚ ਨਹੀਂ, ਸ਼ੀਸ਼ਿਆਂ 'ਚ ਸ਼ੀਸ਼ੇ ਲਵਾਏ ਮੈਂ ਆਪਣੇ ਰੂਮ 'ਚ ਵੱਖਰੇ।
ਹਾਂ,
ਤੇ ਇੱਥੇ ਫਿਰ ਚਾਰ ਚੁਫੇਰੇ ਹੁਣ ਕੁਰਸੀਆਂ ਦੋ ਕੁ ਫੜ ਕੇ ਲਿਆ ਛੋਟੂ, ਜਾ ਆਵਾਜ਼ ਮਾਰੀ, ਆਵਾਜ਼ ਨੂੰ ਬਸ ਗਿਆ ਵਾ ਲੈਣ।
ਓਕੇ ਸਰ, Okay sir.
ਬਸ ਬਸ ਲਿਆਉਣ ਲੱਗਾ ਉਹ ਕੰਮ। ਇੱਕ ਆਹ ਆਪਣੀ ਮੈਡਮ ਲਾਈ ਨਵੀਂ, ਇਹਨੂੰ ਵੀ ਤਨਖਾਹ ਦੇਣ ਵਾਲੀ, ਇਹ ਬੜੀ ਭੂਏ ਚੜ੍ਹਦੀ ਹੈ।
ਆ ਯਾਰ ਲੈ ਵੀ ਕਰੋ ਚੈੱਕ ਵੈਨਿਊ, ਆਨੰਦ ਹੀ ਆ।
ਆਹ ਵੈਨਿਊ ਦੀ ਲੁੱਕ ਆ ਵੀ, ਇਹ ਅਜੇ ਬੇਸ ਮਾਡਲ ਹੈ, ਟੌਪ ਨਹੀਂ ਆ। ਠੀਕ ਹੈ। ਕੁੜੀ ਕਹਿੰਦੇ ਗੱਡੀ ਲੈਣ ਆ ਗਈ। ਇਹਦੀ ਟੈਸਟ ਡਰਾਈਵ ਲੱਗੇ ਆ ਲੈਣ, ਦੇਖਦੇ ਹਾਂ।
ਫੜ ਕੇ ਲਿਆ ਮੈਂ ਫਿਰ ਖੜਾ ਇਹਨੂੰ। ਆ ਵੀ ਫੜ ਕੇ ਲਿਆ ਮੈਂ ਖੜਾ ਇਹਨੂੰ, ਫੁੱਲ ਫੁੱਲ ਲਾ ਕੇ ਦੋ।
ਲਿਆ ਆਹ ਗੱਡੀ ਸਾਰੀ ਵੇਖੀ ਆਪਾਂ।
ਵਧੀਆ ਨਹੀਂ ਲੱਗੀ ਨਹੀਂ ਸਹੀ।
ਉਹ ਯਾਰ ਮਤਲਬ ਸੰਦੀਪ ਰੇਸ ਨਹੀਂ ਚੁੱਕਦੀ ਗੱਡੀ ਉਸੇ ਟਾਈਮ, ਮਤਲਬ ਭੱਜਦੀ ਨਹੀਂ, ਪਿਕ ਵੀ ਨਹੀਂ ਗੱਡੀ ਦੀ ਤੇ ਮੱਸਾ ਜਿੰਨੀ ਨਹੀਂ।
ਆਟੋ ਹੀ।
ਨਹੀਂ, ਮੇਰੀ ਗੱਲ
ਹਾਂ ਨਹੀਂ, ਉਹ ਆਪਣਾ ਮੈਨੂਅਲ ਹੀ ਤੁਰਦੀ ਨਹੀਂ ਤੇ ਤੁਰਦੀ ਨਹੀਂ, ਬਹੁਤ ਟਾਈਮ ਲੈਂਦੀ ਆ।
ਸੱਚੀ ਵੇਖ ਲੈ। ਗੱਲ ਬਣਾਉਂਦਾ ਕੀ ਕਰੀ ਜਾਂਦਾ ਬੱਬੂ।
ਹੈਂ
ਇਹ ਕੀ ਗੱਲ ਵਾ ਵੀਰ, ਤੂੰ ਛੋਟੇ ਵੀਰ, ਤੂੰ ਮਾਲਕ ਸਾਹਮਣੇ ਆਪਣੀ ਹੰਡਿਆਈ ਕਰੀ ਜਾਂਦਾ ਉਹਦੀ।
ਉਹ ਨਹੀਂ ਗੱਲ ਬਣੀ ਨਹੀਂ।
ਹੈਂ?
ਕੀ ਹਾਲ ਆ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਡੈਡੀ ਸਤਿ ਸ੍ਰੀ ਅਕਾਲ। ਬੜੀ ਦੂਰੋਂ ਆਏ ਆ। ਵਧੀਆ ਸੀ, ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਸ੍ਰੀ ਅਕਾਲ। ਤਾਂ ਸਹੀ ਬੜਾ ਲੱਗਾ।
ਏਦਾਂ ਨੀ ਮੱਥਾ ਟੇਕੀਦਾ, ਏਦਾਂ ਟੇਕੀਦਾ ਵੇਖੀ। ਮੈਂ ਕਰੀ ਏਦਾਂ ਟੇਕਿਆ ਮੱਥਾ ਲੱਗਿਆ ਹੁਣ ਗਾਂਹ ਤੇ ਏਦਾਂ ਟੇਕਣਾ ਫੇਰ।
ਇਹਦੇ ਧੌਂਸਾ ਬੜਾ ਲੱਗਾ।
ਇੱਧਰ ਵਲੌਗ ਚੱਲ ਰਿਹਾ ਵਾ। ਆਪਾਂ ਕਿੱਥੇ ਆਏ ਸੰਦੀਪ ਆਪਾਂ?
ਮੂਵੀ ਵੇਖਣ।
ਕਿਹੜੀ ਮੂਵੀ?
ਇੱਕ ਕੁੜੀ।
ਇੱਕ ਮੂਵੀ ਵੇਖਣ ਆਇਆ ਬਾਬਾ।
ਇੱਕ ਮੂਵੀ ਬਸ ਵੇਖਣਾ, ਇੱਕ ਕੁੜੀ। ਆ ਗਏ ਇੱਥੇ ਹੁਣ ਲੜੀਆਂ ਲਾਈਆਂ।
ਆ ਸਾਰੀਆਂ ਜਾਣਦੀਆਂ ਮੈਨੂੰ, ਆ ਮੇਰੇ ਨਾਲ ਪੜ੍ਹਦੀਆਂ ਰਹੀਆਂ ਕਿ ਆ ਜਿਹੜੀਆਂ ਕਲਾਕਾਰ ਦੁਨੀਆਂ
ਹਾਂ। ਲੋਕੀ ਸੋਚਦੇ ਨੇ ਵੀ ਝੂਠ ਇਹ ਤੋਂ ਉੱਤੇ ਕਿਸੇ ਦਾ ਝੂਠ ਨਹੀਂ ਹੈਗਾ। ਹੈਂ ਕਿਹੜੀ ਮੂਵੀ ਵੇਖਣੀ? ਆਹ ਵੇਖਣੀ ਕਹਿੰਦੇ। ਕਿੰਨਾ ਆ ਜਾ ਆ ਜਾ, ਧਿਆਨ ਨਾਲ ਪੌੜੀ ਤੇ ਡਿੱਗ ਨਾ ਪਈ।
ਮੇਰਾ ਬੜਾ ਹੀ ਚੁੱਕਣਾ ਵੀ ਨਹੀਂ।
ਚੱਲ ਜਾ, ਧਿਆਨ ਨਾਲ, ਧਿਆਨ ਨਾਲ। ਉਹ ਘੋੜਾ ਹਣਕਿਆ ਈ।
ਕੀ ਸੋਚਿਆ ਫਿਰ?
ਇੱਥੇ ਲੈਣ ਦੇ ਪੌਪਕੌਰਨ, ਇੱਕ ਆ ਵੀ ਪੌਪਕੌਰਨ ਹੈਗਾ ਜੇ ਰੈੱਡ ਜਿਹਾ ਕਲਰ ਵੇਖੋ ਇਹ ਕਿੱਦਾਂ ਦਾ ਕਲਰ ਹੈ। ਅਸੀਂ ਉਹ ਵਾਲੇ ਕਰਾਏ ਦੂਜੇ। ਆਪਾਂ ਬਾਲਟੀ ਕਰਾ ਲਈ ਪੂਰੀ ਇੱਕ ਵਾਰੀ।
ਬਾਲਟੀ ਕਰਾ ਲਈ।
ਚੱਲ ਜੀ ਇਹ ਸ਼ੇਰਾ ਇਹਦੇ ਨਾਲ ਹੁਣ ਭਾਜੀ ਨੇ ਉਹ ਵੀ ਰੱਖਣੀਆਂ ਮੋਸਟਰ ਨਾਲ ਫ੍ਰੀ ਆ। ਚਲੋ ਜੀ ਚੱਕੋ। ਵੈਸੇ ਕਿਹੜੀਆਂ ਬਾਲਟੀਆਂ ਖਾਧੀਆਂ ਜਾਣ ਡੀਆਂ ਹੈਂ। ਮੈਂ ਕਹਿਣ ਡਿਆ ਆ ਕੰਨੇ ਦੀ ਆਈ ਭਲਾ ਆ ਬਾਲਟੀ ਜੀ 350 ਦੀ ਇੱਕੋ ਆਈ ਓ।
ਤੂੰ ਹੁਣੇ ਨੀ ਮੂੰਹ ਬਣਾਵਣਾ ਬੈਠਣ ਲੱਗ ਪਿਆ।
ਹੈਂ ਤੇ ਘਰੇ 20 ਚ ਬਣ ਜਾਣੇ ਸੀ ਕੰਨੇ ਹੀ।
ਮਿਲਣ ਲਈ ਵੀ ਮੈਂ ਹੀ
ਘਰੇ 100 ਰੁਪਏ ਦਾ ਬਰਗਰ ਲਿਆਂਦੇ ਹੁੰਦੇ ਅੱਧੇ ਪਿੰਡ ਨੂੰ ਰਜਾ ਦੇਣੇ ਸੀ।
ਕੰਨੇ ਦੇ 20 ਚ ਕੜਾਈ, 20 ਚ ਕੜਾਈ ਬਣ ਜਾਣੀ ਸੀ ਆ ਪੂਰੀ।
ਤੂੰ ਨਾ ਕੁਛ ਕਰੀ।
ਫਿਰ ਤਾਂ ਸਭ ਕੁਝ ਮੈਂ ਹੀ ਕਰਨਾ ਨਾ।
ਚੱਲ ਚੱਲ ਚੱਲ।
ਮੋਜ ਦਾ ਤੇ ਮੇਰੇ ਕੋਲ ਨਹੀਂ ਹੁੰਦਾ, ਘੱਟ ਹੁੰਦਾ
ਮੂਵੀ ਵੀ ਹਾਂ, ਪਰ ਸੈਡ ਮਿਊਜ਼ਿਕ ਜਦੋਂ ਲੱਗਦਾ ਸੀ ਆ ਕੁੜੀ ਨੇ ਮੂਵੀ ਵੇਖਣ ਨਹੀਂ ਦਿੱਤੀ ਐਂਡ ਤੇ ਬਸ। ਠੰਡ ਬਹੁਤ ਹੈ, ਹੁਣ ਚੱਲੇ ਆ ਘਰੇ। ਉਹ ਕੀ ਗੱਲ ਆ? ਇਹਨੂੰ ਹੋ ਗਿਆ?
ਕੰਬਲ ਪਾੜਦਾ ਹੀ ਸਾਰਾ, ਸਾਰਾ ਕੰਬਲ ਪਾੜਦਾ ਇਹਨੇ ਓਏ।
ਲੱਤਾਂ ਦੇ ਵਾਂਗ ਕਿੱਥੋਂ ਡਾੜੂ ਕੰਬਲ ਦਾ ਢੇੜਤਾ ਵਾ ਤੇ।
ਨਾ ਉਹ ਵਿਚਾਰੇ ਦਾ ਸਾਹ ਨਾ।